ਗੋਲਬਾਗ ਇਲਾਕੇ ਵਿੱਚ ਅੱਜ ਇੱਕ ਹੌਸਲਾ ਅਫਜ਼ਾ ਅਤੇ ਭਾਵੁਕ ਸਮਾਰੋਹ ਦੇਖਣ ਨੂੰ ਮਿਲਿਆ, ਜਿੱਥੇ ਸੀਨੀਅਰ ਸਿਟੀਜ਼ਨ ਸੈੱਲ ਵੱਲੋਂ ਇੱਕ ਸੀਨੀਅਰ ਮੈਂਬਰ ਦਾ ਜਨਮਦਿਨ ਗਰੀਬ ਬੱਚਿਆਂ ਨਾਲ ਮਨਾਇਆ ਗਿਆ। ਇਹ ਸਕੂਲ, ਜਿਸ ਵਿੱਚ ਇਹ ਸਮਾਰੋਹ ਹੋਇਆ, ਸੀਨੀਅਰ ਸਿਟੀਜ਼ਨ ਸੰਸਥਾ ਵੱਲੋਂ ਹੀ ਚਲਾਇਆ ਜਾ ਰਿਹਾ ਹੈ ਅਤੇ ਆਰਥਿਕ ਤੌਰ ਤੇ ਪਿਛੜੇ ਬੱਚਿਆਂ ਨੂੰ ਮੁਫਤ ਸਿੱਖਿਆ ਪ੍ਰਦਾਨ ਕਰਦਾ ਹੈ। ਜਨਮਦਿਨ ਦੇ ਮੌਕੇ ਤੇ ਬੱਚਿਆਂ ਨਾਲ ਕੇਕ ਕੱਟਿਆ ਗਿਆ ਅਤੇ ਉਹਨਾਂ ਵਿੱਚ ਫਲ, ਫਰੂਟ, ਮਿਠਾਈਆਂ ਅਤੇ ਸਟੇਸ਼ਨਰੀ ਵੰਡ ਕੇ ਇਹ ਖਾਸ ਦਿਨ ਹੋਰ ਵੀ ਯਾਦਗਾਰ ਬਣਾਇਆ ਗਿਆ। ਇਹ ਸਾਰਾ ਉਪਰਾਲਾ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਦੀ ਚਮਕ ਦੇਖਣਯੋਗ ਸੀ। ਸੀਨੀਅਰ ਸਿਟੀਜ਼ਨ ਸੈੱਲ ਦੇ ਜਨਰਲ ਸੈਕਟਰੀ ਸ੍ਰੀ ਵਿਨੋਦ ਖੰਨਾ ਨੇ ਦੱਸਿਆ ਕਿ ਇਹ ਸਕੂਲ ਉਹਨਾਂ ਦੀ ਸੰਸਥਾ ਵੱਲੋਂ ਚਲਾਇਆ ਜਾ ਰਿਹਾ ਹੈ, ਜਿਸ ਦਾ ਮਕਸਦ ਨਿਰੀ ਖੈਰਾਤ ਨਹੀਂ, ਸਗੋਂ ਬੱਚਿਆਂ ਨੂੰ ਉਜਵਲ ਭਵਿੱਖ ਵੱਲ ਲੈ ਜਾਣ ਦੀ ਕੋਸ਼ਿਸ਼ ਹੈ। ਉਹਨਾਂ ਕਿਹਾ ਕਿ ਜਨਮਦਿਨ ਮਨਾਉਣ ਦਾ ਇਹ ਤਰੀਕਾ ਖੁਸ਼ੀਆਂ ਨੂੰ ਸਾਂਝਾ ਕਰਨ ਅਤੇ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਇੱਕ ਮਿਸਾਲ ਹੈ। ਇਸ ਮੌਕੇ ਹੋਰ ਸੀਨੀਅਰ ਮੈਂਬਰਾਂ ਨੇ ਵੀ ਹਾਜ਼ਰੀ ਭਰੀ ਅਤੇ ਬੱਚਿਆਂ ਨਾਲ ਸਮਾਂ ਬਿਤਾ ਕੇ ਇਹ ਦਿਨ ਖਾਸ ਬਣਾ ਦਿੱਤਾ। ਸੰਸਥਾ ਵੱਲੋਂ ਭਵਿੱਖ ਵਿੱਚ ਵੀ ਅਜਿਹੇ ਸਮਾਰੋਹ ਨਿਯਮਤ ਤੌਰ ਤੇ ਕਰਵਾਉਣ ਦਾ ਵਾਅਦਾ ਕੀਤਾ ਗਿਆ, ਤਾਂ ਜੋ ਸੱਚੇ ਮਾਇਨੇ 'ਚ ਸਮਾਜ ਸੇਵਾ ਨੂੰ ਅਮਲ ਵਿੱਚ ਲਿਆਉਣ ਦੀ ਪ੍ਰੇਰਣਾ ਮਿਲਦੀ ਰਹੇ। ਦਰਪਣ ਟੀਵੀ ਤੋਂ ਕਵਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਏ ਸ਼ੇਰਾਂ ਵਾਲੀ ਦਾ।
ਜੈ ਸ਼੍ਰੀ ਰਾਮ।
ਇਹਨੂੰ ਪੈ ਗਿਆ, ਸਾਨੂੰ ਆਪੇ ਪੈ ਗਿਆ।
Happy birthday to you. Happy birthday to you. Happy
ਸਮਰਿੱਧ ਆ ਔਰ ਸਿਹਤ ਠੀਕ ਰਵੇ ਤੇ ਹੋਰ ਵੀ ਵਧੀਆ ਗੱਲ ਹੁੰਦੀ ਹੈ। ਸੋ ਮੈਂ ਸ਼ਰਮਾ ਜੀ ਨੂੰ ਅੱਜ ਦੇ ਇਸ ਸ਼ੁਭ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਮਹਾਮਾਈ ਮਾਂ ਸਰਸਵਤੀ ਨੂੰ ਦੇ ਚਰਨਾਂ ਦੇ ਵਿੱਚ ਫੁੱਲਮਾਲਾ ਅਸੀਂ ਚੜਾ ਕੇ ਉਹਨਾਂ ਦਾ ਅ, ਅਭਿਨੰਦਨ ਕੀਤਾ, ਜੋਤ ਜਗਾਈ ਹੈ। ਮਾਂ ਸਰਸਵਤੀ ਦੇ ਜਿਹੜੀ ਹੈ ਇਹ ਵਿੱਦਿਆ ਦੀ ਅ, ਜਿਹੜੀ ਇਹਨੂੰ ਦੇਵੀ ਕਿਹਾ ਜਾਂਦਾ, ਸੰਗੀਤ ਦੀ ਦੇਵੀ ਵੀ ਇਹਨੂੰ ਕਿਹਾ ਜਾਂਦਾ। ਸੋ ਸੱਤ ਸੁਰ ਜਿਹੜੇ ਨੇ ਸਾਡੀ ਸੰਗੀਤ ਦੇ, ਉਹ ਅਗਰ ਮਾਂ ਸਰਸਵਤੀ ਦਾ ਅ, ਤੁਹਾਡੇ ਉੱਤੇ ਪੂਰਾ ਅ, ਆਸ਼ੀਰਵਾਦ ਹੋਵੇ, ਤੁਹਾਡੇ ਗਲੇ ਦੇ ਦੇ ਵਿੱਚ ਇਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਬੈਠਾ ਹੋਵੇ, ਤੇ ਫਿਰ ਆਵਾਜ਼ ਵੀ ਬੜੀ ਵਧੀਆ ਹੁੰਦੀ ਹੈ ਤੇ ਇਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਗੀਤ ਗਾ ਕੇ, ਭਜਨ ਗਾ ਕੇ ਵੀ ਕੀਤਾ ਜਾਂਦਾ। ਸੋ ਇੱਕ ਮੇਰੇ ਕੋਲ ਭਜਨ ਹੈ ਅ, ਮਾਂ ਸਰਸਵਤੀ ਦਾ, ਉਹ ਤੁਹਾਨੂੰ ਮੈਂ ਸੁਣਾਉਂਦਾ, ਤਰਜ਼ ਦੇ ਨਾਲ ਸੁਣਾਵਾਂਗਾ ਕਿਉਂਕਿ ਮੈਂ ਥੋੜਾ ਜਿਹਾ ਛੋਟਾ ਮੋਟਾ ਸਿੰਗਰ ਵੀ ਹੈਗਾ, ਸੋ ਇਸ ਕਰਕੇ ਮੈਂ ਭਜਨ ਜਿਹੜਾ ਤੁਹਾਨੂੰ ਤਰਜ਼ ਦੇ ਨਾਲ ਸੁਣਾਉਂਦਾ। ਮਈ ਵਰਦਾਇਨੀ ਕਰੁਣਾ ਵਰਦਾਇਨੀ ਕਰ ਕਮਲ ਵੀਨਾ ਧਾਰਨੀ, ਮਾਂ ਸਰਸਵਤੀ, ਮਾਂ ਸਰਸਵਤੀ, ਮਾਂ। ਤੁਸੀਂ ਅੱਗੇ
ਸੀਨੀਅਰ ਹੈਗੇ ਹੋ।
ਮੈਂ ਖੰਨਾ ਜੀ ਨੂੰ ਕਹਾਂਗਾ ਕਿ ਉਹ ਸ਼੍ਰੀ
ਬਹੁਤ ਹੀ ਸਤਿਕਾਰਯੋਗ ਅੱਜ ਦੀ ਬੱਚਾ ਪਾਰਟੀ। ਬੱਚਿਓ, ਅੱਜ ਕਿਹਦਾ ਬਰਥਡੇ ਹੈ? ਕਿ ਸ਼ਰਮਾ ਅੰਕਲ ਦਾ।
ਸ਼ਰਮਾ ਅੰਕਲ ਬੋਲੋ।
ਹੈਪੀ ਬਰਥਡੇ ਕੀਤਾ ਹੈ ਸ਼ਰਮਾ ਅੰਕਲ। ਸਾਰੇ ਕਰੋ, ਸਾਰੇ ਜ਼ੋਰ ਨਾਲ।
ਦੇ ਬੁਲਾਈ।
ਮਾਨਨੀय ਸੀਨੀਅਰ ਸਿਟੀਜ਼ਨ ਸੈੱਲ ਦੇ ਜਿਹੜੇ ਬੰਧੂ ਬੈਠੇ ਆ, ਉਹਨਾਂ ਦਾ ਸਤਿਕਾਰ। ਅੱਜ ਉਹਨਾਂ ਵਿੱਚੋਂ ਹੀ ਆਪਣੇ ਮਾਨਨੀय ਰਕੇਸ਼ ਸ਼ਰਮਾ ਜੀ ਦਾ ਜਨਮ ਦਿਨ ਹੈ। ਜਦੋਂ ਆਪਣਾ ਵੀ ਜਨਮ ਦਿਨ ਹੁੰਦਾ ਹੈ, ਅਸੀਂ ਮੰਦਿਰ ਜਾਂਦੇ ਹਾਂ, ਅਸੀਂ ਇਹੀਓ ਪ੍ਰਾਰਥਨਾ ਕਰਨੇ ਜਾਂ ਸੰਮਤ ਵਾਲੇ ਦਿਨ ਨੂੰ ਨਵਾਂ ਸਾਲ ਮੰਨਦੇ ਹਾਂ, ਹੇ ਪ੍ਰਭੂ, ਇਹ ਭਾਗੀ ਭਰਿਆ ਸਾਲ ਹੋਵੇ। ਜਿੱਦਾਂ ਅਸੀਂ ਬਚਪਨ ਦਾ ਆਪਣੀ ਦਾਦੀ ਨਾਨੀਆਂ ਤੋਂ ਸੁਣਦੇ ਭਾਗੀ ਭਰਿਆ, ਉਦੋਂ ਸਾਨੂੰ ਬਚਪਨ 'ਚ ਪਤਾ ਹੀ ਨਹੀਂ ਲੱਗਦਾ ਕਿ ਭਾਗੀ ਭਰਿਆ, ਇਹ ਵੀ ਜੋ ਸਿੱਖਣਾ ਬੋਲ ਹੀ ਜਾਣਾ। ਭਾਗੀ ਭਰਿਆ ਸਾਲ ਹੋਵੇ, ਪਰਮਾਤਮਾ ਇਹਨਾਂ ਦੇ ਉੱਤੇ ਸੁੱਖ, ਸ਼ਾਂਤੀ, ਸਮਰਿੱਧੀ, ਸਦਭਾਵਨਾ ਦਾ ਆਸ਼ੀਰਵਾਦ ਦੇਵੇ। ਜੋ ਸੀਨੀਅਰ ਸਿਟੀਜ਼ਨ ਸੈੱਲ ਜੋ ਕਰ ਰਿਹਾ ਹੈ, ਇਹ ਵੀ ਉਹਨਾਂ ਦਾ ਪਾਰਟ ਹੈ। ਤੁਸੀਂ ਸਮਾਜ ਦੀ ਸੇਵਾ ਕਰ ਰਹੇ ਹੋ। ਇਹ ਜੋ ਅੱਜ ਨਹੀਂ ਤਾਂ ਨਾਰਮਲੀ ਹੁੰਦਾ ਕਿ ਬੰਦੇ ਆਪਣੇ ਅਸੀਂ ਘਰਾਂ 'ਚ ਬਰਥਡੇ ਮਨਾਉਂਦੇ ਹਾਂ। ਇਹ ਬਹੁਤ ਵਧੀਆ ਸਿਸਟਮ ਤੁਸੀਂ ਅਡਾਪਟ ਕੀਤਾ ਕਿ ਜਿਹੜਾ ਸਕੂਲ ਦੇ ਵਿੱਚ ਆ ਕੇ ਇੱਕ ਲੋ ਕਲਾਸ, ਮਿਡਲ ਕਲਾਸ ਦੇ ਬੱਚਿਆਂ ਦੇ ਵਿੱਚ ਜਨਮ ਦਿਨ ਮਨਾਉਣਾ, ਉਹਦੀ ਖੁਸ਼ੀ ਇੱਕ ਹੋਰ ਹੈ। ਬਚਪਨ 'ਚ ਜਦੋਂ ਅਸੀਂ ਵੀ ਜਨਮ ਦਿਨ ਮਨਾਉਂਦੇ ਸੀ, ਉਦੋਂ ਅਸੀਂ ਵੀ ਖੁਸ਼ ਹੋਣਾ। ਇਹ ਇੱਕ ਬੜਾ ਖੁਸ਼ੀ ਦਾ ਪਲ ਹੈ ਕਿ ਜਿਹਦੇ 'ਚ ਸ਼ਰਮਾ ਜੀ ਇੰਜੋਏ ਕਰ ਰਹੇ, ਆਪਣੇ ਸੁਪੁੱਤਰ ਨਾਲ ਬੈਠੇ ਇੰਜੋਏ ਕਰਦੇ ਆ। ਔਰ ਦੇਖੋ, ਜਨਮ ਦਿਨ ਆਣੇ ਹੈ, ਪਰ ਇਹ ਜਿਹੜਾ ਤੁਸੀਂ ਉਪਰਾਲਾ ਕੀਤਾ ਕਿ ਸਕੂਲ 'ਚ ਮਨਾਉਣਾ ਔਰ ਜਿੰਨੇ ਮਹੀਨੇ 'ਚ ਇਕੱਠੇ ਹੋਣੇ, ਉਹਨੇ ਇੱਕੋ ਦਿਨ ਇਕੱਠੇ ਕਰਕੇ ਮਨਾ ਲੈਣਾ, ਕਿਉਂਕਿ ਸਕੂਲ 'ਚ ਰੋਜ਼ ਤੇ ਮਨ ਨਹੀਂ ਸਕਦਾ ਕਿ ਟਾਈਮ ਵੇਸਟ ਹੋਏਗਾ ਨਾ ਤਾਂ। ਇਹ ਇੱਕ ਬਹੁਤ ਅੱਛਾ ਸਿਸਟਮ ਤੁਸੀਂ ਅਡਾਪਟ ਕੀਤਾ। ਜਿਹੜਾ ਤੁਸੀਂ ਮੈਨੂੰ ਕਿਹਾ, ਮੈਂ ਵੀ ਕੋਸ਼ਿਸ਼ ਕਰਾਂਗਾ, ਮੈਂ ਵੀ, ਮੇਰਾ ਵੀ ਦਸੰਬਰ 'ਚ ਤੁਸੀਂ ਇੱਥੇ ਸੈਲੀਬ੍ਰੇਟ ਕਰੋ ਮਿਲ ਕੇ ਮੈਂ।
ਮੈਂ ਅੱਜ ਦੇ ਦਿਨ, ਮੈਂ ਜਿਹੋ ਜਿਹਾ ਅੱਜ ਦਾ ਮੇਰਾ ਬਰਥਡੇ ਸੀਗਾ, ਮੈਂ ਆਪਣੀ ਲਾਈਫ ਦੇ ਵਿੱਚ ਇੰਨਾ ਅੱਛਾ ਬਰਥਡੇ ਕਦੀ ਨਹੀਂ ਮਨਾਇਆ ਜਿੰਨਾ ਬਰਥਡੇ ਅੱਜ ਅੱਜ ਦਾ ਦਿਨ ਸੀਗਾ। ਅੱਜ ਮੇਰਾ ਅਨਮੈਮੋਰੇਬਲ, ਜਿਹਨੂੰ ਕਹਿੰਦੇ ਆ ਵੀ ਮੈਂ ਕਦੇ ਨਾ ਭੁੱਲਣਯੋਗ ਬਰਥਡੇ ਮਿਲਿਆ, ਮਨਾਇਆ ਗਿਆ। ਤੇ ਮੈਂ ਸਾਰੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ, ਸਪੈਸ਼ਲੀ ਸਾਡੇ ਸੰਜੀਵ ਸੰਜੀਵ ਖੰਨਾ ਜੀ, ਆਪਣੇ ਡਾਕਟਰ ਸਾਹਿਬ ਵਿਨੋਦ ਖੰਨਾ ਜੀ, ਔਰ ਬਾਕੀ ਸਾਰੇ ਸਾਥੀ ਰਮੇਸ਼ ਜੀ, ਬਾਕੀ ਸਾਰੇ ਜਿਹਨੇ ਸੁਦਰਸ਼ਨ ਜੀ, ਜਿੰਨੇ ਸਾਥੀ ਆਏ ਨੇ ਸਾਰੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਸਮਾਂ ਕੱਢਿਆ ਤੇ ਇੱਕ ਨਿਮਾਣੇ ਜਿਹੇ ਦਾ ਬਰਥਡੇ ਮਨਾਇਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਬੱਚਿਆਂ ਦੇ ਵਿੱਚ ਬਰਥਡੇ ਮਨਾ ਕੇ ਕਿੱਦਾਂ ਦਾ?
ਹਾਂ, ਸਭ ਤੋਂ ਵਧੀਆ ਚੀਜ਼ ਇਹ ਹੋਈ ਹੈ ਜਿਹੜਾ ਬੱਚਿਆਂ ਵਿੱਚ ਬਰਥਡੇ ਮਨਾਉਣਾ, ਕਿਉਂਕਿ ਪਹਿਲ ਬਾਕੀ ਸਾਰੇ ਅਸੀਂ, ਅੱਜ ਮੈਂ ਸੱਠ ਸਾਲ ਦਾ ਹੋ ਗਿਆ, ਉਨਾਹਠ ਸਾਲ ਤੇ ਅਸੀਂ ਬੱਚਾ ਜਿੰਨੇ ਬਰਥਡੇ ਮਨਾਏ, ਅੱਜ ਦਾ ਸਪੈਸ਼ਲ ਇਸ ਕਰਕੇ ਆ ਕਿਉਂਕਿ ਅੱਜ ਅਸੀਂ ਬੱਚਿਆਂ ਦੇ ਵਿੱਚ ਬਰਥਡੇ ਮਨਾਇਆ। ਬੱਚਿਆਂ ਦੇ ਵਿੱਚ ਬਰਥਡੇ ਮਨਾਉਣ ਦੇ ਨਾਲ ਜਿੰਨੀ ਰੂਹਾਨੀ ਖੁਸ਼ੀ ਹੋਈ, ਮੈਂ ਤਾਂ ਬਿਆਨ ਨਹੀਂ ਕਰ ਸਕਦਾ। ਇਸ ਕਰਕੇ ਮੈਂ ਤੇ ਇਹ ਚਾਹਾਂਗਾ ਵੀ ਇਸ ਬਾਕੀ ਸਾਥੀਆਂ ਨੂੰ ਵੀ ਅਹ, ਆਪਣੇ ਬਰਥਡੇ ਤੇ ਬ- ਬੱਚਿਆਂ ਦੇ ਨਾਲ ਹੀ ਮਨਾਉਣਾ ਚਾਹੀਦਾ।
ਅੱਜ ਸਾਡੇ ਸਕੂਲ ਦੇ ਵਿੱਚ, ਜਿਹੜਾ ਅਸੀਂ ਗੋਲਬਾਗ ਦੇ ਵਿੱਚ ਇੱਕ ਨਿਸ਼ੁਲਕ ਸਕੂਲ ਚਲਾਉਂਦੇ ਹਾਂ, ਜਿਹਦੇ ਵਿੱਚ ਕੋਈ ਫੀਸ ਨਹੀਂ, ਕੋਈ ਵਰਦੀਆਂ ਦੇ ਸਾਰਾ ਖਰਚਾ ਅਸੀਂ ਸਕੂਲ ਦੀ ਮੈਨੇਜਮੈਂਟ ਕਰਦੀ ਹੈ। ਸ਼ਹੀਦ ਹਰਬੰਸ ਲਾਲ ਖੰਨਾ ਬਾਲ ਵਾਟਿਕਾ ਦੇ ਨਾਂ ਤੋਂ, ਸਾਡੇ ਬਹੁਤ ਹੀ ਸੀਨੀਅਰ ਲੀਡਰ ਹੁੰਦੇ ਸੀ ਹਰਬੰਸ ਲਾਲ ਖੰਨਾ ਜੀ, ਉਹ ਸ਼ਹੀਦ ਹੋਏ, ਉਹਨਾਂ ਦੇ ਤੇ ਇੱਕ ਸੁਸਾਇਟੀ ਬਣੀ ਔਰ ਇਹ ਸਕੂਲ ਚੱਲਦਾ ਪਿਆ। ਇਹ 'ਚ ਅਸੀਂ ਬੱਚਿਆਂ ਨੂੰ ਖਾਣਾ ਵੀ ਦਿੰਦੇ ਹਾਂ ਇੱਕ ਟਾਈਮ ਦਾ, ਸਾਰਾ ਕੁਝ ਜਿਹੜਾ ਹੈ। ਇੱਥੇ ਉਹ ਬੱਚੇ ਪੜ੍ਹਨ ਆਉਂਦੇ ਆ ਜਿਹੜੇ ਬੜੇ ਸਮਾਜ 'ਚ ਸਮਝੋ ਵੀ ਪਿਛੜੇ ਵਰਗ ਦੇ ਜਾਂ ਦਲਿਤ ਵਰਗ ਦੇ ਨੇ, ਲੇਬਰ ਕਲਾਸ ਦੇ ਬੱਚੇ ਨੇ। ਉਹਨਾਂ ਨੂੰ ਸਾਰਾ ਜਿਹੜਾ ਹੈ ਅਸੀਂ ਪੜ੍ਹਾ ਕੇ ਪੰਜ ਛੇਵੀਂ ਤੱਕ ਇੱਥੋਂ ਫਿਰ ਤਿਆਰ ਕਰਕੇ ਅੱਗੇ ਸਕੂਲਾਂ 'ਚ ਭੇਜਦੇ ਹਾਂ। ਸਾਡੇ ਵਿੱਚ ਅੱਜ ਐਕਸੀਅਨ ਸਾਹਿਬ ਸ਼੍ਰੀ ਰਕੇਸ਼ ਸ਼ਰਮਾ ਜੀ, ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਸੈੱਲ ਬੀਜੇਪੀ ਉਹਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ, ਉਹ ਇੱਥੇ ਸਪੈਸ਼ਲੀ ਅੱਜ ਆਪਣਾ ਬੱਚਿਆਂ ਦੇ ਨਾਲ ਜਨਮ ਦਿਨ ਮਨਾਉਣ ਆਏ। ਉਹਨਾਂ ਦੇ ਨਾਲ ਸਾਡੇ ਪੂਰਵ ਚੇਅਰਮੈਨ ਸੰਜੀਵ ਖੰਨਾ ਜੀ, ਜਿਹੜੇ ਹਰਬੰਸ ਲਾਲ ਖੰਨਾ ਸੁਸਾਇਟੀ ਹੈ ਜਿਹੜੀ ਸਾਡੀ, ਉਹਦੇ ਪ੍ਰੈਜ਼ੀਡੈਂਟ ਵੀ ਨੇ, ਔਰ ਸਾਡੇ ਨਾਲ ਵਿਨੋਦ ਖੰਨਾ ਜੀ, ਜਿਹੜੇ ਜਨਰਲ ਸੈਕਟਰੀ ਨੇ ਸੀਨੀਅਰ ਸਿਟੀਜ਼ਨ ਸੈੱਲ ਦੇ, ਔਰ ਹੋਰ ਵੀ ਇਹਨਾਂ ਦੇ ਸਾਰੇ ਸਾਥੀ ਅੱਜ ਇੱਥੇ ਬਰਥਡੇ ਮਨਾਉਣ ਆਏ। ਖੰਨ ਆਪਣਾ ਸ਼ਰਮਾ ਜੀ ਆਪਣੇ ਪਰਿਵਾਰ ਦੇ ਨਾਲ ਇੱਥੇ ਬਰਥਡੇ ਮਨਾਉਣ ਆਏ, ਸਾਨੂੰ ਬੜੀ ਖੁਸ਼ੀ ਹੈ ਔਰ ਬੱਚਿਆਂ 'ਚ ਵੀ ਬੜੀ ਖੁਸ਼ੀ ਹੈ ਵੀ ਉਹਨਾਂ ਦੇ ਨਾਲ ਆਪਣਾ ਟਾਈਮ ਸਾਂਝਾ ਕੀਤਾ। ਮੈਂ ਇੱਕ ਵਾਰੀ ਫੇਰ ਖੰਨਾ ਜੀ ਨੂੰ ਬਹੁਤ, ਆਪਣਾ ਸ਼ਰਮਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਜਨਮ ਦਿਨ ਦੀ। Happy birthday Sharma ji.
Thank you.
ਅੱਜ ਮਾਨਯ ਸੀਨੀਅਰ ਸੀਨੀਅਰ ਸਿਟੀਜ਼ਨ ਸੈੱਲ ਜੋ ਹੈ, ਉਹਨਾਂ ਦੇ ਜਨਰਲ ਸੈਕਟਰੀ ਸ਼੍ਰੀ ਰਕੇਸ਼ ਸ਼ਰਮਾ ਜੀ, ਜਿਹੜੇ ਐਕਸੀਅਨ ਤੋਂ ਰਿਟਾਇਰ ਹਨ, ਵਾਈਸ ਪ੍ਰਧਾਨ ਹੈ ਇਹ ਸੰਗਠਨ ਦੇ, ਉਹਨਾਂ ਦਾ ਜਨਮ ਦਿਨ ਹੈ। ਸਾਰਿਆਂ ਨਾਲੋਂ ਵਧੀਆ ਗੱਲ ਹੈ, ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਦੇ, ਸਦਬੁੱਧੀ ਦੇ, ਸਿਹਤ ਦੇ, ਸਭ ਕੁਝ ਦੇ। ਜਿਹੜਾ ਉਹ ਉਪਰਾਲਾ ਇਹਨਾਂ ਨੇ ਕੀਤਾ ਹੈ ਕਿ ਅੱਜ ਸਕੂਲ ਦੇ ਬੱਚਿਆਂ ਵਿੱਚ, ਉਹ ਵੀ ਛੋਟੇ ਛੋਟੇ ਬੱਚੇ ਜਿਹੜੇ ਪਿਛੜੇ ਵਰਗ ਦੇ ਬੱਚੇ ਨੇ, ਉਹਨਾਂ ਵਿੱਚ ਆ ਕੇ ਅੱਜ ਜਨਮ ਦਿਨ ਮਨਾ ਰਹੇ, ਉਹਨਾਂ ਦੇ ਖੁਸ਼ੀਆਂ, ਬੱਚਿਆਂ ਦੇ ਜਿਹੜੀ ਖੁਸ਼ੀਆਂ ਇਹਨਾਂ ਨੂੰ ਸ਼ਾਂਤੀ ਦੇ ਰਹੀਆਂ ਮਨ ਨੂੰ, ਇਸ ਤੋਂ ਵੱਡਾ ਰੱਬ ਦਾ ਗਿਫਟ ਇਹਨਾਂ ਨੂੰ ਨਹੀਂ ਮਿਲ ਸਕਦਾ। ਸੋ ਮੈਂ ਇਹੀਓ ਕਹਾਂਗਾ ਕਿ ਕੋਸ਼ਿਸ਼ ਤਾਂ ਹੋਣੀ ਚਾਹੀਦੀ ਸਭ ਲੋਕ, ਜੇ ਅਸੀਂ ਪਰਿਚਿਤ ਲੋਕ ਜਿਹੜੇ ਇਹਨਾਂ ਨੇ ਜੋ ਸਿਸਟਮ ਬਣਾਇਆ ਕਿ ਮਹੀਨੇ 'ਚ ਸ- ਜਿੰਨੇ ਜਨਮ ਦਿਨ ਆਣਗੇ, ਇੱਕ ਜਨਮ ਸਭ ਇੱਕ ਦਿਨ ਫਿਕਸ ਕਰਕੇ ਸਾਰੇ ਜਿੰਨੇ ਜਨਮ ਦਿਨ ਇੱਥੇ ਮਨਾਉਣ, ਇਹ ਸਿਸਟਮ ਜੋ ਚਲਾਉਣਗੇ ਤੇ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਵੀ ਭਾਗੀਦਾਰ ਬਣਾਂਗੇ ਉਸ ਸਕੀਮ ਦੇ ਵਿੱਚ ਇਹਨਾਂ ਦੇ, ਅਸੀਂ ਵੀ ਆਪਣਾ ਯੋਗਦਾਨ ਪਾਵਾਂਗੇ ਬੱਚਿਆਂ ਦੀ ਖੁਸ਼ੀ ਵਿੱਚ। ਅਸੀਂ ਫਿਰ ਵੀ ਫਿਰ ਕਹਿੰਦੇ ਹਾਂ, ਪਰਮਾਤਮਾ ਇਹ ਸੰਗਠਨ ਨੂੰ ਔਰ ਮਾਨਨੀय ਰਕੇਸ਼ ਜੀ ਨੂੰ ਸ- ਇਹ ਹੋਰ ਸਦਬੁੱਧੀ ਦੇਵੇ, ਹੋਰ ਪ੍ਰੇਰਨਾ ਦੇਵੇ, ਹੋਰ ਸ਼ਕਤੀ ਦੇਵੇ, ਸਭ ਕੁਝ ਸਮਰਥਵਾਨ ਹੋਣ ਹੈ, ਇਹ ਸਭ ਕੁਝ ਹੈ ਸਮਾਜ ਦੀ ਸੇਵਾ ਕਰਨ, ਕਿਉਂਕਿ ਇਹ ਸੇਵਾ ਬਹੁਤ ਕਰਦੇ ਨੇ ਇਸ ਸੰਗਠਨ ਵਾਲੇ। ਔਰ ਨਰ ਸੇਵਾ ਨਾਰਾਇਣ ਸੇਵਾ ਸਾਡੇ ਸ਼ਾਸਤਰਾਂ 'ਚ ਵੀ ਲਿਖਿਆ, ਇਹ ਇੱਕ ਤਰ੍ਹਾਂ ਸੇਵਾ ਹੀ ਸੇਵਾ ਕਰ ਰਹੇ, ਜਿਹਦਾ ਇਹਨਾਂ ਨੂੰ ਪ੍ਰਭੂ ਨੇ ਫਲ ਦੇਣਾ ਹੀ ਦੇਣਾ। ਧੰਨਵਾਦ।